ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਰਾਜਾ ਹਰੀ ਚੰਦ ਜੀ ਦਾ ਲੜੀਵਾਰ ਇਤਿਹਾਸ ਚੱਲ ਰਿਹਾ ਹੈ, ਜਿਸ ਦੇ ਤਿੰਨ ਭਾਗ ਤੁਸੀਂ ਸਰਵਣ ਕਰ ਚੁੱਕੇ ਹੋ। ਚੌਥਾ ਭਾਗ ਅੱਜ ਤੁਹਾਡੇ ਸਾਹਮਣੇ ਪੇਸ਼ ਕੀਤਾ ਜਾਵੇਗਾ। ਪਿਛਲੇ ਭਾਗ ਦੇ ਵਿੱਚ ਤੁਸੀਂ ਦੇਖ ਚੁੱਕੇ ਹੋ ਕਿ ਜਿਸ ਸਮੇਂ ਰਾਣੀ ਆਪਣੇ ਬੱਚੇ ਨੂੰ ਸੰਸਕਾਰ ਵਾਸਤੇ ਰਾਜਾ ਹਰੀ ਚੰਦ ਜੀ ਕੋਲ ਪਹੁੰਚੀ, ਤਾਂ ਰਾਜੇ ਨੇ ਆਪਣੇ ਧਰਮ ਨੂੰ ਦੇਖਦੇ ਹੋਏ ਉਸ ਰਾਣੀ ਨੂੰ ਸੰਸਕਾਰ ਵਾਸਤੇ ਜਵਾਬ ਦਿੱਤਾ ਕਿ ਜੋ ਇਸਦਾ ਕੱਫਣ ਲੈ ਕੇ ਆਓ, ਉਹ ਅੱਧਾ ਕੱਫਣ ਇੱਥੇ ਮੈਂ ਰੱਖਾਂਗਾ, ਕਿਉਂਕਿ ਮੇਰਾ ਇਹ ਕਰਮ ਹੈ। ਇਸ ਤਰ੍ਹਾਂ ਕਹਿ ਕੇ ਰਾਜੇ ਨੇ ਰਾਣੀ ਨੂੰ ਕਿਹਾ ਕਿ ਤੁਸੀਂ ਜਲਦੀ ਦਿਨੇ ਕੱਫਣ ਲੈ ਕੇ ਆਓ ਅਤੇ ਇਸ ਬੱਚੇ ਦਾ ਦਾਹ ਸੰਸਕਾਰ ਕਰ ਦਿਓ। ਜੇਕਰ ਦਿਨ ਚੜ੍ਹਦੇ ਹੀ ਕਿਸੇ ਨੇ ਸਾਨੂੰ ਦੇਖ ਲਿਆ ਤਾਂ ਫਿਰ ਨਿੰਦਾ ਦਾ ਕਾਰਨ ਹੋ ਜਾਏਗਾ। ਰਾਜੇ ਨੇ ਉਸ ਨੂੰ ਮੁਰਦਾ ਨਹੀਂ ਫੂਕਣ ਦਿੱਤਾ। ਉਹ ਵਿਚਾਰੀ ਮਮਤਾ ਦੀ ਮਾਰੀ ਮੁਰਦਾ ਪੁੱਤਰ ਨੂੰ ਗੋਦੀ ਵਿੱਚ ਲੈ ਕੇ ਮਸਾਣਾ ਤੋਂ ਬਾਹਰ ਬੈਠੀ ਸੀ। ਉਧਰੋਂ ਚੋਰਾਂ ਦੀ ਟੋਲੀ ਆਈ। ਉਹਨਾਂ ਨੇ ਵੇਖਿਆ ਕਿ ਇੱਕ ਮਾਈ ਮੁਰਦਾ ਲੈ ਕੇ ਅੱਖਾਂ ਮੀਟ ਕੇ ਬੈਠੀ ਹੈ, ਅੱਖਾਂ ਵਿੱਚੋਂ ਹੰਝੂਆਂ ਦੀ ਧਾਰ ਵਗ ਰਹੀ ਹੈ। ਉਹਨਾਂ ਦੇ ਸ਼ਰਧਾਲੂ ਮਨ ਨੇ ਇਹ ਫੈਸਲਾ ਕਰ ਲਿਆ ਕਿ ਮੁਰਦਾ ਬਾਣੀ ਮੰਡਿਆਲੀ ਭਵਾਨੀ ਹੈ। ਇਸ ਲਈ ਉਹਨਾਂ ਨੇ ਚੋਰੀ ਦੇ ਮਾਲ ਵਿੱਚੋਂ ਇੱਕ ਸੁੱਚੇ ਮੋਤੀਆਂ ਦਾ ਹਾਰ ਉਸਦੇ ਗਲ ਵਿੱਚ ਪਾ ਦਿੱਤਾ ਤੇ ਆਪ ਤੁਰਦੇ ਹੋਏ। ਪਰ ਅਸਲ ਵਿੱਚ ਇਹ ਕਾਰਾ ਵੀ ਵਿਸ਼ਵਾਮਿੱਤਰ ਦਾ ਸੀ। ਦਿਨ ਚੜ੍ਹੇ ਰਾਜੇ ਦੇ ਸਿਪਾਹੀਆਂ ਨੇ ਹਾਰ ਸਮੇਤ ਸੈਬਿਆ ਰਾਣੀ ਨੂੰ ਫੜ ਲਿਆ ਅਤੇ ਰਾਜੇ ਦੇ ਪੇਸ਼ ਕੀਤਾ। ਪੇਸ਼ ਕਰਕੇ ਰਾਣੀ ਨੂੰ ਉਸ ਨੂੰ ਕਤਲ ਕਰ ਦੇਣ ਦੀ ਸਜ਼ਾ ਹੋਈ। ਇਹ ਕਤਲ ਕਰਨ ਦਾ ਕੰਮ ਵੀ ਕਾਲੂ ਸਪੂਤ ਨੇ ਦੇ ਸਪੁਰਦ ਹੀ ਕੀਤਾ ਸੀ, ਜੋ ਅੱਜ ਹਰੀ ਚੰਦ ਨੂੰ ਕਰਨਾ ਪਿਆ। ਇੱਕ ਪਾਸੇ ਮੁਰਦਾ ਪੁੱਤਰ ਦੀ ਲੋਥ ਸਾਹਮਣੇ ਪਈ ਹੈ, ਦੂਜੇ ਪਾਸੇ ਜੰਗਲਾਂ ਵਿੱਚ ਬੱਧੀ ਹੋਈ ਰਾਣੀ ਦਾ ਕਤਲ ਕਰਨ ਵਾਸਤੇ ਰਾਣੀ ਉਸ ਦੇ ਸਾਹਮਣੇ ਖੜ੍ਹੀ ਹੈ। ਇਹ ਕੁਝ ਵੇਖ ਕੇ ਰਾਜਾ ਆਪਣੇ ਧਰਮ ਦਾ ਬੱਧਾ ਤਲਵਾਰ ਲੈ ਕੇ ਰਾਣੀ ਨੂੰ ਕਤਲ ਕਰਨ ਲੱਗਾ। ਜਿਸ ਵੇਲੇ ਉਸਨੇ ਤਲਵਾਰ ਉਲਾਰੀ ਤਾਂ ਕਿਸੇ ਗੁਪਤ ਹੱਥਾਂ ਨੇ ਉਸਦੇ ਹੱਥ ਨੂੰ ਫੜ ਲਿਆ। ਉੱਥੇ ਹੀ ਮਹਾਨ ਉਜਾਲਾ ਹੋ ਗਿਆ। ਉਹ ਮਸਾਨ ਘਾਟ ਇੱਕ ਸਵਰਗ ਦਾ ਨਮੂਨਾ ਬਣ ਗਿਆ। ਆਪ ਭਗਵਾਨ ਪ੍ਰਗਟ ਹੋ ਗਏ। ਕਪਟ ਨਾਟਕ ਦਾ ਖੇਲ ਖਤਮ ਹੋ ਗਿਆ। ਸ਼ੋਕ ਸਦਾ ਦੇ ਵਾਸਤੇ ਦੂਰ ਹੋ ਗਿਆ। ਇੰਦਰ, ਵਿਸ਼ਵਾਮਿੱਤਰ, ਧਰਮਰਾਜ ਤੇ ਸੱਤਿਆ ਆਦਿ ਸਾਰੇ ਦੇਵਤੇ ਉੱਥੇ ਹਾਜ਼ਰ ਹੋ ਗਏ। ਇੰਦਰ ਨੇ ਹਰੀਚੰਦ ਪਾਸੋਂ ਅਨੇਕਾਂ ਤਰ੍ਹਾਂ ਦੀਆਂ ਦੁੱਖ ਤਕਲੀਫਾਂ ਦੀ ਮਾਫੀ ਮੰਗੀ ਤੇ ਕਿਹਾ, ਮਹਾਰਾਜ, ਇਹ ਸਾਰੀ ਮੇਰੀ ਦੁਸ਼ਟਤਾ ਸੀ, ਪਰ ਇਸ ਵਿੱਚ ਵੀ ਆਪ ਦਾ ਸੁਜਸ ਹੀ ਹੋਇਆ ਹੈ। ਸਵਰਗ ਤਾਂ ਕਿਤੇ ਰਿਹਾ, ਆਪ ਦੇ ਸੱਤਿਆ ਦੇ ਪ੍ਰਤਾਪ ਕਰਕੇ ਬ੍ਰਹਮ ਪਦ ਪਾ ਲਿਆ ਹੈ ਤੁਸੀਂ ਨੇ। ਆਪ ਦੀ ਰੱਖਿਆ ਵਾਸਤੇ ਸ਼ਿਵ ਜੀ ਨੇ ਭੈਰਵਨਾਥ ਨੂੰ ਆਗਿਆ ਦਿੱਤੀ ਸੀ। ਭੈਰਵ ਜੀ ਪੰਡਤ ਬਣੇ ਸਨ ਅਤੇ ਨਾਰਦ ਜੀ ਵਿਦਿਆਰਥੀ ਬਣੇ ਸਨ। ਧਰਮ ਨੇ ਆਪ ਦੇ ਵਾਸਤੇ ਚੰਡਾਲ ਦਾ ਸੁਆਂਗ ਧਾਰਿਆ ਸੀ ਅਤੇ ਸੱਤਿਆ ਨੇ ਆਪ ਦੇ ਸਵਸ ਦੀ ਬੇਤਾਲ ਦਾ ਰੂਪ ਧਾਰਿਆ ਸੀ। ਨਾ ਤੁਸੀਂ ਵਿਕੇ ਹੋ, ਨਾ ਦਾਸ ਹੋਏ ਹੋ। ਇਹ ਸਾਰਾ ਖੇਲ ਸ੍ਰੀ ਨਾਰਾਇਣ ਜੀ ਦੀ ਪ੍ਰੇਰਣਾ ਨਾਲ ਕੇਵਲ ਤੁਹਾਡੇ ਸੁਜਸ ਨੂੰ ਵਧਾਉਣ ਵਾਸਤੇ ਕੀਤਾ ਗਿਆ ਸੀ। ਵਿਸ਼ਵਾਮਿੱਤਰ ਨੇ ਰਾਜ ਮੋੜ ਦਿੱਤਾ। ਭਗਵਾਨ ਨੇ ਰੋਹਤਾਸ ਨੂੰ ਜੀਵਤ ਦਾਨ ਦਿੱਤਾ ਅਤੇ ਹਰੀ ਚੰਦ ਨੂੰ ਵਰ ਮੰਗਣ ਨੂੰ ਕਿਹਾ। ਹਰੀ ਚੰਦ ਨੇ ਨਿਮਰਤਾ ਨਾਲ ਕਿਹਾ ਕਿ ਆਪ ਜੀ ਦੇ ਦਰਸ਼ਨ ਤੋਂ ਵੱਧ ਹੋਰ ਕਿਹੜੀ ਵਸਤੂ ਮੈਨੂੰ ਮਿਲ ਸਕਦੀ ਹੈ? ਮੈਨੂੰ ਸਭ ਕੁਝ ਮਿਲ ਗਿਆ ਹੈ ਆਪ ਜੀ ਦੇ ਦਰਸ਼ਨਾਂ ਨਾਲ। ਹੁਣ ਕੋਈ ਕਾਮਨਾ ਬਾਕੀ ਨਹੀਂ ਰਹੀ। ਪਰ ਭਗਵਾਨ ਨੇ ਵਰ ਦਿੱਤੇ ਤੋਂ ਬਿਨਾਂ ਚੈਨ ਨਹੀਂ ਸੀ। ਉਹਨਾਂ ਨੇ ਮੁੜ ਵਰ ਮੰਗਣ ਨੂੰ ਕਿਹਾ ਤਾਂ ਰਾਜਾ ਹਰੀ ਚੰਦ ਨੇ ਪ੍ਰਾਰਥਨਾ ਕੀਤੀ ਕਿ ਹੇ ਭਗਵਾਨ, ਮੇਰੀ ਸਾਰੀ ਨਗਰੀ ਬੈਕੁੰਠ ਨੂੰ ਜਾਵੇ, ਧਰਤੀ ਉੱਤੇ ਸੱਤਿਆ ਦੀ ਪ੍ਰਤਿਸ਼ਠਾ ਹੋਵੇ। ਐਸਾ ਹੀ ਹੋਵੇਗਾ ਕਹਿ ਕੇ ਪ੍ਰਭੂ ਜੀ ਲੋਪ ਹੋ ਗਏ।
ਹਰ ਚੰਦੌਰੀ ਚੰਨ ਹਰ ਪਾਤਰੇ ਇਹਾ ਤੁਹਾ ਕੋ ਬੀਤ। ਹਰ ਚੰਦੌਰੀ ਬਨ ਹਰ ਪਾਤਰੇ ਇਹਾ ਤੁਹਾਰ ਕੋ ਬੀਤ। ਜਦ ਰਾਜਾ ਹਰੀ ਚੰਦ ਜੀ ਬੈਕੁੰਠ ਨੂੰ ਜਾਣ ਲੱਗੇ ਤਾਂ ਸਾਰੀ ਨਗਰੀ ਵੀ ਇਹਨਾਂ ਦੇ ਨਾਲ ਚੱਲੀ। ਵਾਹਿਗੁਰੂ ਦੀ ਨੇਤ ਉਸ ਵੇਲੇ ਉੱਪਰ ਨੂੰ ਉੱਡੀ ਜਾਂਦੀ ਵਿੱਚ ਨਗਰੀ ਵਿੱਚ ਖੋਤਾ ਬੋਲ ਪਿਆ। ਉਸ ਦੀ ਆਵਾਜ਼ ਸੁਣ ਕੇ ਰਾਜੇ ਹਰੀ ਚੰਦ ਜੀ ਨੂੰ ਹੰਕਾਰ ਹੋ ਗਿਆ ਕਿ ਮੇਰੇ ਸੱਤਿਆ ਦੇ ਪ੍ਰਤਾਪ ਹੋਣ ਕਰਕੇ ਖੋਤੇ ਵੀ ਬੈਕੁੰਠ ਨੂੰ ਜਾ ਰਹੇ ਹਨ। ਇਹ ਹੰਕਾਰ ਹੁੰਦੇ ਹੀ ਹਰ ਹਰ ਜੀ ਹੰਕਾਰ ਨਾ ਭਾਵੀ। ਪ੍ਰਭੂ ਨੇ ਹੁਕਮ ਦਿੱਤਾ ਕਿ ਇਸ ਨਗਰੀ ਨੂੰ ਉੱਪਰ ਨਾ ਲਿਆਓ। ਹੁਕਮ ਹੁੰਦੇ ਹੀ ਉਹ ਨਗਰੀ ਉੱਥੇ ਰੋਕੀ ਗਈ, ਜੋ ਅੱਜ ਤੱਕ ਅੱਧੇ ਅਸਮਾਨ ਵਿੱਚ ਹੀ ਰੁਕੀ ਹੋਈ ਹੈ ਅਤੇ ਹਵਾ ਦੇ ਵੇਗ ਨਾਲ ਕਦੀ ਕਿਤੇ ਤੇ ਕਦੀ ਕਿਤੇ ਫਿਰਦੀ ਰਹਿੰਦੀ ਹੈ। ਇਸ ਦਾ ਨਾਮ ਹਰਚੰਦੌਰੀ ਜਾਂ ਗੰਧਰਵ ਨਗਰੀ ਕਿਹਾ ਜਾਂਦਾ ਹੈ। ਇਸ ਦਾ ਨਾਮ ਹਰਚੰਦੌਰੀ ਇੱਕ ਜਗ੍ਹਾ ਤੇ ਸਥਿਰ ਨਹੀਂ, ਜਿਵੇਂ ਮਾਇਆ ਦੇ ਜਗਤ ਦਾ ਜੀਵਨ ਇੱਕ ਸਾਰ ਸਥਿਰ ਨਹੀਂ ਹੈ। ਸੋ ਸੰਗਤ ਜੀ, ਰਾਜਾ ਹਰੀ ਚੰਦ ਦਾ ਆਪਦਾ ਧਰਮ ਤੋਂ ਨਾ ਡੋਲਣਾ ਹੀ ਉਸ ਦੀ ਇੱਕ ਮਹਾਨ ਪ੍ਰਗਤੀ ਸੀ। ਉਸਨੇ ਇੱਕ ਸੱਚੀ ਸੁੱਚੀ ਭਗਤੀ ਨੂੰ ਅੱਗੇ ਤੋਰਿਆ ਤੇ ਆਪ ਸਭ ਕੁਝ ਪ੍ਰਾਪਤ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।